ਕਨੇਲ ਸ਼ੈਲਟੇਰੀ ਹੈ ਦੀ ਬੈਂਕਟ ਹਾਂਜੀ ਉਹਨਾਂ ਇੱਕ ਬੰਦਾ ਕਾਊਂਟ ਖੁਲਾਉਣਾ ਆ ਸੀ ਮੈਨੂੰ ਸ਼ਾਇਦ ਹੋ ਸਕਦਾ ਵੀ ਉਹਦੇ ਨਾਲੇ ਆਇਆ ਹੋਵੇ ਉਹਨੂੰ ਕਿਹਾ ਵੀ ਇਦਾਂ ਕਰਕੇ ਬਾਈ ਆਪਣੇ ਮੂੰਹ ਖੋਲ ਤੇ ਉਹ ਨਾ ਸਮਝੇ ਨਹੀਂ ਹੈਗਾ ਚੀਜ਼ ਨੂੰ ਫੇਰ ਮੈਂ ਉਹਨੂੰ ਦੋ ਤਿੰਨ ਵਾਰ ਕਿਹਾ ਕਿੰਨੇ ਵਜ ਦੀ ਗੱਲ ਸੀ ਤਾਂ ਸਮਾਂ ਕਿੰਨੇ ਵਜ ਦਾ ਸੀ 2:30 ਵਜੇ ਦੇ ਆਸ-ਪਾਸ ਸੀ ਮੇਰੇ ਤੋਂ 4 ਇਕ ਬੰਦੰਦ ਪਹਿਲਾਂ ਅੰਦਰ ਪਹਿਲਾਂ ਇੱਕ ਆਇਆ ਜੀ ਪੁਰੇ ਮੂਲ ਵੇਟਾ ਮੂਲ ਵੇਟਾ ਚਿੱਟਾ ਜਿਹਾ ਕੱਪੜਾ ਬੰਨਿਆ ਸੀ ਕਿੰਨੇ ਲੈਣੇ ਸੀ ਲ ਮੈਂ ਟੋਟਲ 3 ਬੰਦੇ ਸੀ 4 ਸੀ ਹਣਾ ਉਹ ਹਜ਼ਾਰ ਤਿੰਨਾਂ ਕੋਲੇ ਸੀ ਜੀ ਫਿਰ ਕੋਈ ਉਹਦੇ ਅੱਗੇ ਕਿਸ ਸਰਵਣਾ ਨਾਲ ਫਿਰ ਜਦੋਂ ਇਹਨੂੰ ਇੱਥੇ ਮੈਂ ਕਿਹਾ ਵੀ ਇਦਾਂ ਕਰਕੇ ਵੀ ਭਾਈ ਮੂੰਹ ਖੋਲ ਲਾ ਵੀ ਕੈਮਰੇ ਲੱਗੇ ਹੋ ਨੇ ਵੀ ਮੇਰੀ ਵੀ ਨੌਕਰੀ ਦਾ ਵਾਲਾ ਵੀ ਤੋਂ ਫਿਰ ਜਾਨੋਂ ਉਹਨੇ ਰਵਾਲ ਕੱਟ ਕੱਢ ਕੇ ਮੈਨੂੰ ਜੱਫਾ ਪਾ ਲਿਆ ਜੀ ਫਿਰ ਆਸ ਵਿੱਚ ਅਸੀਂ ਲੜਦੇ ਲੜਦੇ ਕਾਫੀ ਗੋਤਮ ਗਤੀ ਹੋਵੇ ਉਹਨੇ ਫਿਰ ਪੈਰਾ ਤੇ ਫੋਨ ਮਾਰਿਆ ਜੀ ਫਾਇਰ ਫਿਰ ਮੈਨੂੰ ਗਨ ਛੱ ਗਨ ਤੁਹਾਡੀ ਲੈ ਗਈ ਹੈ ਲੈ ਗਈ ਜੀ ਬਾਹਰ ਤੱਕ ਤੇ ਹਾਂ ਜੀ ਫਿਰ ਬਾਹਰੋਂ ਗਨ ਚੱਕੀ ਮੈਂ ਫਿਰ ਉਹਨਾਂ ਨੇ ਫਾਇਰ ਕਰਿਆ ਜੀ ਜਦੋਂ ਤਾਂ ਲੰਘ ਚੁੱਕੀ ਜੀ ਕਿੰਨਾ ਕਿੰਨਾ ਟਾਈਮ ਲੱਗਿਆ ਇਹ ਸਾਰੀ ਘਟਨਾ ਨੂੰ 73 ਮਿੰਟ ਦੇ ਵਿੱਚ 2.5-3 ਮਿੰਟ ਦੇ ਵਿੱਚ ਕਿਸ਼ ਕਿੰਨਾ ਤੱਕ ਸੁਰਖੀ ਦਾ ਕੰਟਰੋਲ ਕਰਕੇ ਦਿੱਤਾ ਜਾਂਦਾ ਅੰਦਰੋਂ ਕੰਟਰੋਲ ਜੀ ਘੱਟ ਕੇ ਲੱਗੇ ਨਹੀਂ ਫਾਇਰ ਕਿੰਨੇ ਕਿੱਥੇ ਸਨ ਇੱਕ ਫਾਇਰ ਕਰਿਆ ਜੀ ਉਹਨਾਂ ਨੇ ਇੱਥੇ ਕੋਈ ਆਪ ਨਾਲ ਕੋਈ ਉਹਨਾਂ ਨੇ ਕੋਈ ਤਰੀਕਾ ਕੋਈ ਬਦਤਮੀ ਜੀ ਕੀਤੀ ਆ ਕੋਈ ਜ਼ਿਆਦਾ ਨਹੀਂ ਇਹਨਾਂ ਨੇ ਬਸ ਗੱਲੀਕੋਲ ਜੀ ਮਾੜੇ ਮੋਟੀ ਕਰੀ ਸੀ ਵੀ ਖੜੇ ਰਹੋ ਨਹੀਂ ਗੋਲੀ ਮਾਰਦੀ ਪੰਜਾਬੀ ਸੀ ਪੰਜਾਬੀ ਲੱਗਦੇ ਸੀ ਕਸਟਮਰ ਸੀ ਉਹ ਅੰਦਰ ਪੂਰੇ ਪੰਜਾਬੀ ਦੀ ਗੱਲ ਕਰਦੇ ਸੀ ਨਾ ਕਸਟਮਰ ਇੱਕ ਸੀ ਹਾਂਜੀ ਮੈਨੂੰ ਤਾਂ ਇਹ ਹੋ ਗਿਆ ਵੀ ਉਹਦੇ ਨਾਲ ਹੀ ਆਇਆ ਉਹ ਥੋੜਾ ਜਿਹਾ ਪਹਿਲਾਂ ਆ ਗਿਆ ਜੀ ਦੋ ਚਾਰ ਸੈਕਿੰਡ ਬਾਅਦ ਚ ਆ ਗਿਆ ਤੇ ਉਹਨੂੰ ਕਿਹਾ ਵੀ ਮੂੰਹ ਖੋਲ ਲਾ ਉਹਨੇ ਮੂੰਹ ਖੋਲਿਆ ਨਹੀਂ ਇਦੋਂ ਫਿਰ ਸਾਡਾ ਕੰਮ ਕਾਫੀ ਬਾਤ ਸੀ ਸੀਕਿਉਰਿਟੀ ਸੀ ਉਹ ਕਿਹੜਾ ਸਬਜੈਕਟ ਦੀ ਕੰਮ ਨਹੀਂ ਖਿਆਲ ਕੀਤਾ ਜੀ ਵਾਰਨਿੰਗ ਸਕਿਉਰਿਟੀ ਅਲਾਰਮ বাজਾਇਆ ਗਿਆ ਹਾਂਜੀ ਸਕਿਉਰਿਟੀ ਅਲਰਟ ਸੇਫਟੀ ਅਲਾਰਮ বাজ ਰਹਿ ਗਿਆ ਲਾਰਮ ਚੱਲ ਰਿਹਾ ਨਹੀਂ ਸਾਰੇ ਭਜਾਈ ਨਹੀਂ ਕੋਸ਼ਣ ਨਹੀਂ ਭਜਾਈ ਹੋਇਆ ਕਟਲਾ ਵੀਦੇ ਤਿੰਨ ਮੋਟਰਸਾਈਕਲ ਸਵਾਰ ਆਏ ਸੀ ਸਪਲੈਂਟਰ ਮੋਟਰਸਾਈਕਲ ਦੇ ਅਸੀਂ ਵੀ ਹੁਣ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਤੇ ਤਿੰਨਾਂ ਕੋਲ ਹਥਿਆਰ ਸੀਗਾ ਉਹ ਅੰਦਰ ਵੜ ਗਏ ਤੇ ਅੰਦਰ ਵੜ ਕੇ ਉਹਨਾਂ ਨੇ ਜਿਵੇਂ ਕਹਿੰਦੇ ਵੀ ਜਿਹੜਾ ਗਨਮੈਨ ਸੀ ਰਫਲ ਸੀਗੀ ਉਹਦੇ ਕੋਲ ਉਹਨੂੰ ਫੜਿਆ ਪਹਿਲਾਂ ਤਾਂ ਉਹਨਾਂ ਨੇ ਬੜੇ ਕਿੱਥੇ ਰਹੇ ਕਿ ਕਿੱਥੇ ਬੜੇ ਕਿੱਥੇ ਗੇਟ ਦੇ ਵਿੱਚ ਬੈਂਕ ਦੇ ਵਿੱਚ ਕਿਹੜਾ ਬੈਂਕ ਪੰਜਾਬ ਐਟ ਸੈਂਟ ਬੈਂਕ ਜੀ ਤਿੰਨ ਜਣੇ ਸੀਗੇ ਤਿੰਨ ਜਣੇ ਸੀਗੇ ਹਾਂ ਜੀ ਸਰੂ ਪਤਾ ਨਹੀਂ ਪੈਸੇ ਦੱਸਦੇ ਨੇ ਤਾਂ 15 ਲੱਖ ਲੈ ਕੇ ਸ਼ਾਇਦ ਮੇ ਵੀ ਪਤਾ ਕਿੰਨਾ ਹੋਊਗਾ ਕੋਈ ਗੋਲੀ ਵੀ ਚੱਲੀ ਗੋਲੀ ਚੱਲੀ ਹੈ ਕਹਿੰਦੇ ਅੰਦਰ ਜੀ ਹਾਂਜੀ ਹਾਂਜੀ ਕੋਈ ਜਾਣਵਾਨ ਦਾ ਕੋਈ ਨਿਸ਼ਾਨੀਆਂ ਬਾਕੀ ਆ ਪੈਸੇ ਲੈ ਕੇ ਜਰੂਰ ਚੋਰੀ ਕਰਕੇ ਕਿਸੇ ਕੋਈ ਪੈਂਟੇ ਚ ਰਹਿੰਦੇ ਪੈਂਟੇ ਇਹੀ ਪੈਂਟਾ ਆਪਣਾ ਦੁਕਾਨ ਦਾ ਨਹੀਂ ਨਹੀਂ ਜੀ ਆਹੀ ਪੈਂਟਾ ਆਪਣਾ ਪੇਪਰ ਦੇ ਕਿਧਰੋਂ ਆਈ ਸੀ ਕਿਧਰੋਂ ਇਧਰ 82 ਸਾਈਡ ਤੋਂ ਆਈ ਸੀ ਜੀ ਤੇ ਗਈ ਕਿਧਰੋਂ ਨੇ ਇਧਰ ਨੂੰ ਹੀ ਜਾਣਾ ਜੀ ਇਧਰੋਂ ਮੁੜਿਆ ਨੇ ਆਪਣੇ ਇੱਥੇ ਮੋੜਸਾ ਖੜਾਇਆ ਸੀ ਉਹਨਾਂ ਨੇ ਸੀਸੀਟੀਵੀ ਕਿਹਾ ਬਰਾ ਕਿੱਥੇ ਦੇਖੇ ਸੀ ਸੀਸੀਟੀਵੀ ਆ ਲੱਗਿਆ ਜੀ ਬੈਂਕ ਦੇ ਬਾਹਰ ਇੱਕ ਉਹ ਸਟੂਡੀਓ ਤੇ ਗੁਰਪ੍ਰੀਤ ਸਿੰਘ ਬਹਿਨੀਪਾਲ ਹੈ ਕੀ ਹੋਇਆ ਥੀ ਉਹ ਕਰੀ ਇਹ ਇੱਥੇ ਜੋ ਅਸੀਂ ਖੜਕੀ ਦੀ ਬਾਤ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋ ਰਫਲਾ ਪਿਸਟਲ ਸੀਗੇ ਅੰਦਰ ਝੜਪ ਦੀ ਹੋਈ ਅੰਦਰ ਝੜਪ ਹੋਈ ਆ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਪਿੰਨੇ ਰਾਉਂਡ ਫਾਇਰ ਰਾਉਂਡ ਦਾ ਹਜੇ ਐਪ੍ਰੋਕਸੀਮੇਟਲੀ ਪਤਾ ਨਹੀਂ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ دہشت ਦਾ ਮਾਹੌਲ ਕ੍ਰੀਏਟ ਕੀਤਾ ਕਿ ਫਿਰ ਦੇਖਦੇ ਪਿਓ ਕਿ ਜਿਹੜਾ ਆਰਟੀਕਲ ਲੁੱਟਾ ਘੁਆ ਉਸ ਤੋਂ ਘੁਆ ਦਿਨੋਂ ਦਿਨ ਬਾਅਦ ਇਹਨੂੰ ਹੁਣ ਇਹਦੇ ਬਾਰੇ ਦੇਖੋ ਪੁਲਿਸ ਮੁਲਾਜ਼ਮ ਦੇਖ ਰਹੇ ਨੇ ਸਰਕਾਰਾਂ ਤੁਹਾਨੂੰ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਵੀ ਕਿੱਧਰੋਂ ਆਏ ਸੀ ਕਿ ਕਿੱਧਰੋਂ ਨਹੀਂ ਕਿੱਧਰੋਂ ਆਇਆ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ ਜੀ ਇੱਥੇ ਪੰਜਾਬ ਐਂਡ ਸਿੰਧ ਬੈਂਕ ਦੀ ਬ੍ਰਾਂਚ ਹੈ ਵਿਲੇਜ ਬਜਟ ਫਗਲੀ ਕਲਾ ਸਮਰਾਲਾ ਥਾਣੇ ਦੇ ਏਰੀਆ ਚ ਪੈਂਦਾ ਹੈ ਇੱਥੇ ਸਾਨੂੰ 22 ਤੋਂ 24 ਦੇ ਕਰੀਬ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਤੇ ਤਿੰਨ ਫੇਸ ਕਵਰਡ ਮੁੰਡੇ ਆਏ ਐ ਇੱਕ ਬਾਈਕ ਤੇ ਤੇ ਉਹਨਾਂ ਨੇ ਆ ਕੇ ਤਿੰਨ ਕੋਲ ਜੋ ਸਾਨੂੰ ਵੀਡੀਓ ਫੁਟੇਜ ਚ ਪਤਾ ਲੱਗਿਆ ਵੈਪਨ ਸਿਗੇ ਤੇ ਉਹਨਾਂ ਨੇ ਗਨ ਪੁਆਇੰਟ ਤੇ ਜਿਹੜਾ ਬੈਂਕ ਸਟਾਫ ਸੀ ਉਹਨਾਂ ਨਾਲ ਰੋਬਰੀ ਕੀਤੀ ਤੇ ਬਾਅਦ ਚ ਸਾਨੂੰ ਬੈਂਕ ਦੇ ਜਿਹੜੇ ਆਫੀਸਰਸ ਉਹਨਾਂ ਨੇ ਦੱਸਿਆ ਕਿ ਆਰਾਊਂਡ 15:00 ਦੇ ਕਰੀਬ ਦੀ ਉਹਨਾਂ ਦਾ ਜਿਹੜਾ ਇੱਥੇ ਰੋਬਰੀ ਹੋਈ ਹੈ ਔਰ ਜਿਹੜਾ ਇੱਥੇ ਗਾਰਡ ਸੀਗਾ ਉਹ ਵੀ ਫੁਟੇਜ ਪਤਾ ਲੱਗਿਆ ਕਿ ਉਹਨੇ ਥੋੜਾ ਬਹੁਤ ਸ਼ੁਰੂ ਚ ਕੋਸ਼ਿਸ਼ ਕੀਤੀ ਉਹਨਾਂ ਨੂੰ ਬਾਤ ਕਰਦਣ ਦੀ ਫਿਰ ਉਹ ਤੇ ਜਿਹੜਾ ਰਾਈਫਲ ਉਹ ਵੀ ਕੋਲੇ ਸੀਗਾ ਵਨ ਆਫ ਦਾ ਅਕਿਊਜ਼ ਨੇ ਔਰ ਇੱਕ ਵਾਈਫਾਈਰ ਵੀ ਕਿਤਨਾ ਜੋ ਇਥੇ ਮੌਕੇ ਤੇ ਪਤਾ ਲੱਗੇ ਐਂਡ ਦੇ ਫਲੈਟ ਆਫ ਪੈਸਾ ਲੈ ਕੇ ਉਹ ਭੱਜ ਗਏ ਤੇ ਹੁਣ ਅਸੀਂ ਜੀ ਸਾਰੇ ਦਾ ਮੌਕੇ ਤੇ ਆ ਕੇ ਸਪੌਟ ਵਿਜ਼ਿਟ ਕਰ ਰਹੇ ਤੇ ਸਾਡੀ ਟੀਮਾਂ ਸੀ ਅੱਗੇ ਵੀ ਭੇਜ ਦਿੱਤੀਆਂ ਕੋਸ਼ਿਸ਼ ਕਰਾਂਗੇ ਕਿ ਅਸੀਂ ਜਲਦੋ ਜਲਦੇ ਇਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਲਈਏ ਤੇ ਉਹਨਾਂ ਦੀ ਰਿਕਵਰੀ ਕਰਾਈਏ ਮੈਮ ਇਸ ਵੇਲੇ ਤੱਕ ਕਿੱਧਰ ਰੁਕੇ ਨੇ ਤੋਂ ਜੀ ਹਾਲੇ ਤਾਂ ਜੋ ਫੁਟੇਜ ਪਤਾ ਲੱਗੇ ਕੁਝ ਸਾਡੇ ਕੋਲ ਲੀਡਸ ਹੈਗੀਆਂ ਤੇ ਅਸੀਂ ਕੰਸਰਨ ਬਾਕੀ ਸਾਰੇ ਜ਼ਿਲ੍ਹਿਆਂ ਨੂੰ ਵੀ ਅਲਰਟ ਕਰਾਇਆ ਹੋਇਆ ਤੇ ਸਾਡੀ ਟੀਮਾਂ ਅੱਗੇ ਚੱਲ ਰਹੀਆਂ ਕੰਮ ਕਰ ਰਹੀਆਂ ਮੈਂ ਇੱਥੇ ਮੈਂ ਔਰ ਐਸਪੀ ਡ ਬਾਕੀ ਜੋ ਵੀ ਡੀਟੈਲਸ ਹੋਣਗੇ ਤੁਹਾਨੂੰ ਅਸੀਂ ਅਪਡੇਟ ਦੇ ਦਵਾਂਗੇ ਇੱਕ ਫਾਇਰ ਹੋਇਆ ਜੀ ਕਿਉਂਕਿ ਤਿੰਨਾਂ ਦੇ ਜਿਹੜੇ ਅਕਿਊਜ਼ਡ ਹੈਗੇ ਇੱਕ ਤਾਂ ਤਿੰਨਾਂ ਨੇ ਬਿਲਕੁਲ ਆਪਣੇ ਮੂੰਹ ਬੰਨੇ ਹੋਏ ਹੈ ਕਪੜੇ ਨਾਲ ਬਟ ਇੱਕ ਫਾਇਰ ਵੀਡੀਓ ਤੋਂ ਨਜ਼ਰ ਵੀ ਆਉਂਦਾ ਹੈ ਇਥੇ ਜਿਹੜਾ ਇਹਨਾਂ ਦਾ ਗਾਰਡ ਲੱਗਿਆ ਹੋਇਆ ਸੀ ਬੈਂਕ 'ਚ ਉਹਦਾ ਵੀ ਰਾਈਫਲ ਉਹਨਾਂ ਨੇ ਖੋਲਿਆ ਸੀ ਬਟ ਉਹ ਬਾਹਰ ਫੁਟੇਜ 'ਚ ਪਤਾ ਲੱਗਿਆ ਇੱਥੇ ਛੱਡ ਕੇ ਪੱਜ ਗਏ ਸੀ ਮੋਟਰਸਾਈਕਲ ਪਤਾ ਲੱਗਿਆ ਕਿ ਕਿਹੜੇ ਮੋਟਰਸਾਈਕਲ تھے ਹਲੇ ਜੀ ਫੁਟੇਜ ਉਨਾਂ ਕਲੀਅਰ ਨਹੀਂ ਹੈ ਬਟ ਬਾਈਕ ਤੇ ਤਿੰਨੋਂ ਬਾਈਕ ਤੇ ਆਏ ਔਰ ਬਾਈਕ ਤੇ ਚਲੇ ਗਏ ਇਹ ਪਤਾ ਲੱਗ ਰਿਹਾ ਹੈ ਉਹ ਤੋਂ ਨਾਮ ਕਿੰਨੀ ਦਾ ਕੰਪਲੀਟ ਜਿਹੜੀ ਲੁੱਟੋ ਜੋ ਜੀ ਬੈਂਕ ਤੇ ਇਹ ਅਫੀਸਰ ਜੇ ਉਹਨਾਂ ਨੇ ਦੱਸਿਆ ਕਿ 15 ਲੱਖ ਦੇ ਕਰੀ